ਪਛਾਣ ਤੇ ਗੱਲ ਨਹੀਂ ਆਈ।
ਹਾਂ। ਪਛਾਣੋ ਮੁੰਡਾ ਕੌਣ ਭਲਾ?
ਟੋਪੀ ਪਾਈ ਦੀ, ਇਹਦੀ ਕੀ ਪਤਾ ਲੱਗਾ, ਅੱਖਾਂ ਖੋਲ੍ਹੇ ਤੇ ਪਤਾ ਲੱਗਾ।
ਮੂੰਹ ਬੱਧਾ ਨਹੀਂ।
ਮੂੰਹ ਅੱਗੇ ਪਤਾ ਲੱਗਦਾ ਡਾਕੂ ਹੈ ਜੋ।
ਭਾਵੇਂ ਚੋਰ ਹੋਵੇ ਕੋਈ।
ਇਹ ਤੇ ਕੈਮਰੇ 'ਚ ਵੀ ਨਹੀਂ
ਨਹੀਂ ਪਤਾ ਲੱਗਦਾ।
ਅੱਖਾਂ
ਜਾਂ ਤੂੰ ਨਹੀਂ ਲੜੀ
ਖੋਲਾਂ ਵੀ? ਮੂੰਹ ਖੋਲਾਂ?
ਹੈਂ?
ਖੋਲਾਂ ਮੂੰਹ?
ਖੋਲ।
ਉਹ ਤੇਰੀ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ, ਦਿਨ ਢਲਦੇ।
ਵੀਡੀਓ ਵਿੱਚ ਤੁਸੀਂ ਦੇਖਿਆ ਕਿ ਸਕੇ ਪਿਓ ਤੋਂ ਆਪਣਾ ਪੁੱਤ ਨਹੀਂ ਪਛਾਣਿਆ ਗਿਆ। ਬਹੁਤ ਔਖਾ ਹੈ ਇੰਨੇ ਟਾਈਮ ਆਪਣੇ ਧੀਆਂ ਪੁੱਤਾਂ ਤੋਂ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।